ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 15 ਕੁੰਡੇ ਪਾਏ ਆ ਜੀ। ਤੇ ਆਪਣਾ ਇਹ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਸਾਰੇ ਤਿੰਨ ਤਿੰਨ ਨਹੀਂ, 10-10 ਕੁੰਡਿਆਂ ਦਾ ਡਿਜ਼ਾਈਨ ਹੈ ਜੀ। 10-10 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਆਪਾਂ ਆਹ ਕੁੰਡੇ ਪਾ ਕੇ ਤੇ ਉਲਟੀ ਸਿਲਾਈ ਬਣਾ ਲਈ ਆ। ਤੇ ਹੁਣ ਆਪਾਂ ਆ ਗਏ ਸਿੱਧੇ ਪਾਸੇ ਤੇ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਆਪਾਂ ਬਣਾਵਾਂਗੇ ਜੀ ਉਲਟੇ। ਸੱਤ ਕੁੰਡੇ ਸਿੱਧੇ ਬਣਾਵਾਂਗੇ ਜੀ। 1, 2, 3, 4, 5, 6, 7। ਤਿੰਨ ਕੁੰਡੇ ਆਪਾਂ ਫਿਰ ਉਲਟੇ ਬਣਾ ਲਵਾਂਗੇ। ਉਲਟੀ ਸਾਈਡ ਫਸਟ ਕੁੰਡਾ ਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਸੱਤ ਕੁੰਡੇ ਉਲਟੇ, ਤਿੰਨ ਕੁੰਡੇ ਫਿਰ ਸਿੱਧੇ। ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਇੱਕ ਕੁੰਡਾ ਤਾਰ ਕੇ ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਜਿਹੜੇ ਆਹ ਵਾਲੇ ਆਪਾਂ ਸੱਤ ਕੁੰਡੇ ਬਣਾਏ ਆ ਸਿੱਧੇ, ਇਹਨਾਂ ਤੇ ਆਪਾਂ ਹੁਣ ਬਣਾਵਾਂਗੇ ਜੀ ਡਿਜ਼ਾਈਨ। ਜਿਹੜੇ ਆਹ ਵਾਲੇ ਤਿੰਨ ਕੁੰਡੇ ਆ, ਇਹਨਾਂ ਦਾ ਆਪਾਂ ਇਸ ਤਰ੍ਹਾਂ ਕਰਕੇ ਤਿੰਨਾਂ ਦਾ ਇੱਕ ਕਰ ਦਾਂਗੇ। ਇੱਧਰਲੇ ਪਾਸੋਂ ਹੀ ਸਿਲਾਈ ਪਾਵਾਂਗੇ ਜੀ।
ਇੱਥੇ ਭੁੱਲ ਗਈ, ਇੱਥੇ ਉਲਟਾ ਬਣਾਉਣਾ ਸੀ। ਆਹ ਤਿੰਨ ਕੁੰਡੇ ਤਾਈਓ ਤਿੰਨ ਤਿੰਨ ਕੁੰਡੇ ਆਖਿਆ ਸੀਗਾ, ਆਹ ਕੁੰਡਾ ਇੱਥੇ ਉਲਟਾ ਬਣਾਉਣਾ ਸੀਗਾ। ਹੁਣ ਤੁਸੀਂ ਧਿਆਨ ਕਰ ਲਿਓ, ਜਿੱਥੇ ਆਪਾਂ ਜਦੋਂ 7 ਕੁੰਡੇ ਬਣਾਉਣੇ ਆ ਤਾਂ 3 ਕੁੰਡੇ ਆਪਾਂ ਸਿੱਧੇ ਬਣਾ ਕੇ ਇੱਕ ਕੁੰਡਾ ਉਲਟਾ ਬਣਾਉਣਾ ਹੈ। ਆਹ ਵਾਲਾ ਆਹ ਜਿਹੜਾ ਆਪਾਂ ਹੁਣ ਬਣਾਇਆ, ਇਹ ਕੁੰਡਾ ਉਲਟਾ ਬਣਾਉਣਾ। ਇੱਧਰੋਂ ਵੀ ਆਪਾਂ ਫਿਰ ਆਹ 3 ਕੁੰਡੇ ਆ ਜਿਹੜੇ, ਇਹਨਾਂ ਦਾ ਤਿੰਨਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, 3 ਕੁੰਡੇ ਆਪਾਂ ਉਲਟੇ ਬਣਾ ਲਾਂਗੇ, ਇੱਕ ਕੁੰਡਾ ਸਿੱਧਾ। ਉਲਟੀ ਸਾਈਡ ਆ ਗਏ ਆਪਾਂ, 3 ਕੁੰਡੇ ਸਿੱਧੇ। ਹੁਣ ਜਿਹੜੇ ਆਪਣੇ ਕੋਲੇ 3 ਕੁੰਡੇ ਰਹਿ ਗਏ ਜੀ, ਇਹਨਾਂ ਤੋਂ ਆਪਾਂ 7 ਕੁੰਡੇ ਬਣਾਉਣੇ ਆ। ਇੱਕ ਕੁੰਡਾ ਆ ਬਣਾ ਲਿਆ, ਇੱਕ ਕੁੰਡਾ ਆਪਾਂ ਇੱਧਰੋਂ ਚੱਕ ਕੇ ਬਣਾ ਲਾਂਗੇ। ਆਪਾਂ ਸਾਈਡਾਂ ਤੋਂ ਚੱਕ ਆ। ਹੁਣ ਆਪਾਂ ਕੁੰਡਾ ਇੱਥੇ ਧਿਆਨ ਰੱਖਣਾ ਜਿੱਥੇ ਆਪਾਂ ਉਲਟਾ ਬਣਾਵਾਂਗੇ, ਸੌਰੀ ਸਿੱਧਾ ਬਣਾਵਾਂਗੇ ਜੀ ਉਲਟੇ ਪਾਸੇ। ਇੱਥੇ ਫਿਰ ਆਪਾਂ ਚੱਕ ਕੇ ਕੁੰਡਾ ਇੱਥੋਂ ਇੱਕ ਧਾਗਾ ਚੱਕ ਕੇ ਕੁੰਡਾ ਬਣਾ ਲਵਾਂਗੇ। ਆਹ ਕੁੰਡਾ ਆਪਾਂ ਉਲਟਾ ਬਣਾਵਾਂਗੇ। ਇੱਥੇ ਵੀ ਆਪਾਂ ਧਾਗਾ ਚੱਕ ਕੇ ਇਸ ਤਰ੍ਹਾਂ ਕੁੰਡਾ ਬਣਾ ਲਵਾਂਗੇ ਤੇ 3 ਕੁੰਡੇ ਉਲਟੇ, ਸੌਰੀ ਸਿੱਧੇ, ਉਲਟੀ ਸਾਈਡ ਤੋਂ। 3 ਕੁੰਡੇ ਉਲਟੇ, 7 ਕੁੰਡੇ ਫਿਰ ਆਪਣੇ ਹੋ ਗਏ ਜੀ ਸਿੱਧੇ। ਇਹ ਹੁਣ ਆਪਾਂ ਐਂ ਪਹਿਲਾਂ ਆਖਿਆ 3 ਕੁੰਡੇ ਉਲਟੇ ਬਣਾਵਾਂਗੇ, 3 ਕੁੰਡੇ ਸਿੱਧੇ, ਆਹ ਵਾਲਾ ਕੁੰਡਾ ਉਲਟਾ, ਇੱਕ ਕੁੰਡਾ ਉਲਟਾ। ਆਪਾਂ ਫਿਰ ਤੋਂ ਕਹਿੰਦੇ ਹਾਂ ਜੀ, ਇੱਥੋਂ ਜਿਹੜਾ ਆਪਣਾ ਵਿਚਾਲੜਾ ਕੁੰਡਾ ਆਊਗਾ ਨਾ, ਇਹ ਆਪਾਂ ਇੱਥੋਂ ਹੀ ਉਲਟਾ ਬਣਾ ਲੈਣਾ ਸਿੱਧੇ ਪਾਸੇ, ਫਿਰ 3 ਕੁੰਡੇ ਸਿੱਧੇ। ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਫਿਰ ਸਿੱਧਾ, ਤਿੰਨ ਕੁੰਡੇ ਉਲਟੇ, ਤਿੰਨ ਸਿੱਧੇ।
ਹੁਣ ਆਪਾਂ ਜੀ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਇੱਕ ਕੁੰਡਾ ਤਾਰਿਆ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਾਂ ਉਲਟੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਕੋਈ ਇਹ ਨਹੀਂ ਹੈਗਾ ਵੀ ਆਪਾਂ ਸਿੱਧੀ ਸਾਈਡ ਤੋਂ ਹੀ ਬਣਾਉਣਾ, ਇੱਧਰ ਨੂੰ ਵੀ ਆਪਾਂ ਬਣਾ ਸਕਦੇ ਹਾਂ। ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ। ਤੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਆਪਾਂ ਉਲਟੀ ਸਾਈਡ ਤੋਂ ਕਰ ਦਾਂਗੇ। ਸਿੱਧੇ ਪਾਸੇ ਆ ਗਏ ਜੀ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਤਾਰ ਕੇ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਤੇ ਹੁਣ ਆਪਾਂ ਫੇਰ ਇੱਥੋਂ ਆਹ ਵਾਲਾ ਧਾਗਾ ਚੱਕ ਕੇ ਕੁੰਡਾ ਇਸ ਤਰ੍ਹਾਂ ਬਣਾ ਲਵਾਂਗੇ। ਸੌਰੀ, ਇੱਧਰੋਂ ਬਣਾਵਾਂਗੇ। ਇੱਕ ਕੁੰਡਾ ਉਲਟਾ, ਆਹ ਹੀ ਧਾਗਾ ਚੱਕਣਾ ਜੀ ਆਪਾਂ। ਆਪਾਂ ਆਪਣੇ ਤਿੰਨ ਕੁੰਡੇ ਦੂਜੀ ਸਿਲਾਈ 'ਚ ਪੂਰੇ ਕਰ ਲੈਣੇ ਆ। ਦੇਖੋ ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ। ਉਲਟੀ ਸਿਲਾਈ ਬਣਾ ਲਈ ਆਪਾਂ।
ਆਪਾਂ ਇੱਕ ਵਾਰੀ ਹੋਰ ਦੱਸ ਦਿੰਦੇ ਹਾਂ। ਹੁਣ ਆਪਾਂ ਆਹ ਵਾਲੀ ਸਿਲਾਈ ਉਲਟੀ ਬਣਾ ਕੇ ਤਾਂ ਆਪਣਾ ਡਿਜ਼ਾਈਨ ਇੱਕ ਵਾਰੀ ਹੋਰ ਬਣ ਜੂਗਾ। ਇਸ ਤਰ੍ਹਾਂ ਜਿਹੜੀ ਆ ਟਿੱਕੀ ਬਣਦੀ ਆ, ਬਿਲਕੁਲ ਇੱਕੋ ਜਿਹੀ ਬਣਦੀ ਆ। ਧਾਗਾ ਪਿੱਛੇ ਕਰਾਂਗੇ ਜੀ। ਆਪਣੀਆਂ ਚਾਰ ਸਿਲਾਈਆਂ ਹੋ ਗਈਆਂ ਜੀ। ਆਹ ਦੇਖੋ, 1, 2, 3, 4, ਚਾਰ ਚਾਰ ਸਿਲਾਈਆਂ ਜੀ। ਤੇ ਆਪਾਂ ਇੱਧਰੋਂ ਸਿਲਾਈ ਪਾਉਣੀ ਆ। ਦੋਵਾਂ ਦਾ ਇੱਕ ਕਰਤਾ, ਫਿਰ ਇੱਕ ਕੁੰਡਾ ਉਲਟਾ, ਸੌਰੀ, ਤਿੰਨਾਂ ਦਾ ਇੱਕ, ਫਿਰ ਇੱਕ ਕੁੰਡਾ ਉਲਟਾ ਬਣਾ ਕੇ ਫਿਰ ਤਿੰਨਾਂ ਦਾ ਇੱਕ, ਤਿੰਨ ਕੁੰਡੇ ਉਲਟੇ। ਤੇ ਉਲਟੀ ਸਿਲਾਈ ਬਣਾ ਕੇ ਆਪਾਂ ਕੰਪਲੀਟ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਡਿਜ਼ਾਈਨ ਕਿਵੇਂ ਬਣਿਆ। ਇੱਕ ਸਿਲਾਈ 'ਚ ਆਪਾਂ ਡਿਜ਼ਾਈਨ ਬਣਾ ਲੈਣਾ, ਦੂਜੀ ਸਿਲਾਈ ਆਹ ਕੁੰਡੇ ਘਟਾ ਦੇਣੇ, ਦੂਜੀ ਸਿਲਾਈ 'ਚ ਆਪਾਂ ਆਪਣੇ ਕੁੰਡੇ ਪੂਰੇ ਕਰ ਲੈਣੇ ਆ। ਬਸ ਨਾਲੋਂ ਹੀ ਚੱਕ ਲੈਣਾ ਕੁੰਡਾ। ਲਓ ਜੀ, ਦੇਖੋ, ਆਪਾਂ ਥੋੜ੍ਹਾ ਜ਼ਿਆਦਾ ਬਣਿਆ ਦਿਖਾਉਂਦੇ ਆਪਾਂ ਤੁਹਾਨੂੰ। ਜਾਂ ਦੇਖੋ ਜੀ, ਇਸ ਤਰ੍ਹਾਂ ਬਣਿਆ। ਦੇਖੋ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਸਵੈਟਰ 'ਤੇ ਵੀ ਪਾ ਸਕਦੇ ਹਾਂ ਆਪਾਂ, ਕੋਟੀ 'ਤੇ ਵੀ ਪਾ ਸਕਦੇ ਹਾਂ। ਅਤੇ ਇਸ ਤਰ੍ਹਾਂ ਸੋਹਣਾ ਬਰੀਕ ਬਰੀਕ ਡਿਜਾਇਨ ਬਣਿਆ ਜੀ। ਅਤੇ ਜ਼ਰੂਰ ਟਰਾਈ ਕਰਿਓ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਡਿਜ਼ਾਇਨ ਕਿਵੇਂ ਦਾ ਲੱਗਿਆ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।